ਜੀ ਹਾਂ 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 ਬਿਲਕੁਲ ਠੀਕ ਹੈ ਲਾਈਵ ਨਹੀਂ ਕਰੋ ਮੈਂ ਨਾ ਲਾਈਵ ਨਹੀਂ ਕਰੋ ਪਹਿਲੀ ਗੱਲ ਹੋਊਗਾ ਤਵੇ ਨਾ ਤਾਂ ਪਹਿਲੇ ਤਾਂ ਕਰੀਏ ਬੋਲੀ ਤੁਸੀਂ ਅਜੇ ਪੀਜੀ ਰੱਖੀ ਐ ਤੁਸੀਂ ਕੀ ਕਰ ਸਸਿਕਲ ਜੀ ਸਭ ਤੋਂ ਪਹਿਲਾਂ ਮੈਂ ਸਾਡੇ ਸਾਰੇ ਪੱਤਰਕਾਰ ਵੀਰਾਂ ਦਾ ਤੁਹਾਡਾ ਇਹ ਗ੍ਰਹਿ ਵਿਖੇ ਪਹੁੰਚਣ ਤੇ ਸਵਾਗਤ ਕਰਦਾ ਇਲੈਕਟ੍ਰੋਨਿਕ মিডিਆ ਤੇ ਸਾਰੇ ਜਿੰਨੇ ਵੀ ਸਾਡੇ ਸਮੂਹ ਨੇ ਮੈਂ ਉਹਨਾਂ ਦਾ ਸਤਿਕਾਰ ਸਹਿਤ ਜਿਹੜਾ ਇੱਥੇ ਸਵਾਗਤ ਕਰ ਰਿਹਾ ਅੱਜ ਜਿਹੜੀ ਆਪਾਂ ਗੱਲ ਕਰਾਂਗੇ ਇਹ ਧੂਰੀ ਦਾ ਸਭ ਤੋਂ ਵੱਡੇ ਮੁੱਦੇ ਦੇ ਉੱਤੇ ਜਿਹੜੀ ਅੱਜ ਆਪਾਂ ਗੱਲ ਕਰ ਰਹੀਆਂ ਤੇ ਹਕੀਕਤ ਦਿਖਾਵਾਂਗਾ ਕਿ ਜਿਸ ਤਰੀਕੇ ਨਾਲ ਅੱਜ ਦੀ ਮੌਕੇ ਦੀ ਸਰਕਾਰ 2022 ਦੀਆਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਕੇ ਗਈ ਸੀ ਖਾਸ ਤੌਰ ਤੇ ਜਿਹੜਾ ਇਸ ਧੂਰੀ ਹਲਕੇ ਨਾਲ ਸੰਬੰਧਿਤ ਲੋਕਾਂ ਨੂੰ ਗੁੰਮਰਾਹ ਕਰਿਆ ਗਿਆ ਮੈਂ ਉਹਦੇ ਤੇ ਗੱਲ ਕਰਾਂਗਾ ਇਹ ਮੇਰੇ ਹੱਥ 'ਚ ਆਰਟੀਆਈ ਹੈ ਜੀ ਰਾਈਟ ਟੂ ਇਨਫੋਰਮੇਸ਼ਨ ਐਕਟ ਜਿਹੜੇ ਬਹੁਤ ਹੀ ਸਤਕਾਰਯੋ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਤੇ ਰਾਹੁਲ ਗਾਂਧੀ ਜੀ ਨੇ ਇੱਕ ਹਥਿਆਰ ਦਿੱਤਾ ਸੀਗਾ ਲੋਕਾਂ ਨੂੰ ਕਿ ਸਚਾਈ ਜਾਣਨ ਬਾਰੇ ਉਹਦੇ ਤਹਿਤ ਜਾਣਕਾਰੀ ਤਹਿਤ ਮੈਂ ਇਹ ਅੰਬਾਲਾ ਆਫਿਸ ਤੋਂ ਜਿਹੜਾ ਰੇਲਵੇ ਦਾ ਅੰਬਾਲਾ ਆਫਿਸ ਆ ਉਹਦੇ ਤੋਂ ਇਹ 51 26 ਤਰੀਕ ਦੀ ਆਰਟੀਆ ਜੀ ਇਹ ਤੇ ਗੱਲਾਂ ਗੁੰਮਰਾਹ ਕਰਨ ਦੀ ਜਿਵੇਂ ਪਹਿਲਾਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਤੇ ਉਸੇ ਤਰੀਕੇ ਨਾਲ ਪਿਛਲੇ 4 ਸਾਲ ਤੋਂ ਸਾਡੇ ਮੌਕੇ ਦੇ ਮੁੱਖ ਮੰਤਰੀ ਸਾਹਿਬ ਤੇ ਸਾਡੀ ਮੌਕੇ ਦੀ ਸਰਕਾਰ ਹਮੇਸ਼ਾ ਹਰੇਕ ਅਭਦੀ ਮੀਟਿੰਗ ਦੇ ਵਿੱਚ ਆਪ ਦੀ ਕੋਈ ਪ੍ਰੈਸ ਵਾਰਤਾ ਦੇ ਵਿੱਚ ਜਾਂ ਲੋਕਾਂ ਨਾਲ ਮਿਲਣ ਦੇ ਵਿੱਚ ਹਮੇਸ਼ਾ ਉਹ ਗੱਲ ਕਰਦੇ ਨੇ ਵੀ ਧੂਰੀ ਦਾ ਜਿਹੜਾ ਰੇਲਵੇ ਅੰਡਰ ਬ੍ਰਿਜਾ ਯਾਨੀ ਕਿ ਉੱਥੋਂ ਅਸੀਂ ਓਵਰ ਬ੍ਰਿਜ ਬਣਾ ਰਹੇ ਹਾਂ 54 ਕਰੋੜ ਰੁਪਏ ਨਾਲ ਤੇ ਮੇਰੀ ਇੱਕੋ ਉਹਦੇ ਮੁਕਾਬਲੇ 'ਚ ਗੱਲ ਹੁੰਦੀ ਸੀ ਵੀ ਇਹ ਸਾਡੀ ਸਰਕਾਰ ਮੌਕੇ ਮੇਰੇ ਐਮਐਲਏ ਟਿਨਿਓਰ ਦੇ ਵਿੱਚ ਜਿਹੜੀ 2018 ਦੇ ਵਿੱਚ ਮੈਂ ਇਹ ਕਾਰਵਾਈ ਸ਼ੁਰੂ ਕਰੀ ਸੀ ਅੰਡਰਪਾਸ ਬਣਾਉਣ ਦੀ ਇਸ ਤੋਂ ਪਹਿਲਾਂ ਇੱਥੇ ਓਵਰ ਬ੍ਰਿਜ ਲੋਹੇ ਵਾਲਾ ਬਣਾਣਾ ਸੀ ਜਿਹਦੇ ਉੱਪਰ ਦੀ ਯਾਨਕੀ ਵਾਹਨ ਨਹੀਂ ਸੀ ਨਿਕਲਨੇ ਤੁਰ ਕੇ ਜਾ ਸਕਦੇ ਸੀ ਤਾਂ ਅਸੀਂ ਉਹਨੂੰ ਚੇਂਜ ਕਰਕੇ ਉਹ ਸਾਡੇ ਮਾਨਯੋਗ ਵਿਜੇਂਦਰ ਸਿੰਘਲਾ ਜੀ ਨੇ ਆਪਦੇ ਮੈਂਬਰ ਪਾਰਲੀਮੈਂਟ ਰਹਿਣ ਦੇ ਸਮੇਂ ਦੇ ਵਿੱਚ ਉਹ ਪਾਸ ਕਰਵਾਇਆ ਸੀ ਉਸ ਤੋਂ ਬਾਅਦ ਸਾਰੇ ਸ਼ਹਿਰ ਵਾਸੀਆਂ ਤੋਂ ਸਲਾਹ ਲੈ ਕੇ ਸਾਰੇ ਡਿਪਾਰਟਮੈਂਟਾਂ ਨੂੰ ਵਿੱਚ ਇਨਵੋਲਵ ਕਰਕੇ ਜਿਹੜਾ ਉਥੋਂ ਦੀ ਅੰਡਰਪਾਸ ਬਣਾਣਾ ਤੈਅ ਹੋਇਆ ਸੀ ਜੀਦੀ ਕੀਮਤ ਟੋਟਲ 10 ਕਰੋੜ ਰੁਪਇਆ 10 ਕਰੋੜ 38 ਲੱਖ 25 ਹਜ਼ਾਰ 145 ਦਾ ਐਸਟੀਮੇਟ ਬਣਿਆ ਸੀ ਜਿਹਦਾ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਕਿਸ਼ਤ ਸੀਗੀ ਕਿਉਂਕਿ ਸਾਡੀ ਸਰਕਾਰ ਚਲੀ ਗਈ ਸੀ ਉਦੋਂ ਭੇਜਣਾ ਸੀਗਾ 20 ਲੱਖ 76 ਹਜ਼ਾਰ 503 ਰੁਪਏ ਯਾਨੀ ਕਿ ਇਹ ਜਿਹੜੀ ਰਾਈਟ ਟੂ ਇਨਫੋਰਮੇਸ਼ਨ ਐਕਟ ਆ ਇਹ ਅਸੀਂ ਜਾਣਕਾਰੀ ਹਾਸਲ ਕਰੀ ਵੀ ਅੱਜ ਤੱਕ ਇਸ ਪੁਲ ਦੇ ਉੱਤੇ ਕੀ ਕੀ ਕਾਰਵਾਈ ਹੋਈ ਆ ਤਾਂ ਉਸ ਕਾਰਵਾਈ ਦੇ ਵਿੱਚ ਇਹ ਸਰਟੀਫਾਈਡ ਕਾਪੀਆਂ ਨੇ ਵੀ ਅੱਜ ਤੱਕ ਪਿਛਲੇ 4 ਸਾਲਾਂ ਚ ਇੱਕ ਵੀ ਚਿੱਠੀ ਇੱਕ ਵੀ ਪੱਤਰ ਉਹਨਾਂ ਨੂੰ ਕੋਈ ਪੰਜਾਬ ਸਰਕਾਰ ਵੱਲੋਂ ਨਹੀਂ ਮਿਲਿਆ ਬਿਲਕੁਲ ਉਹਨਾਂ ਨੇ ਇਹ ਗੱਲ ਕਲੀਅਰ ਲਈ ਆ ਜਿਹੜਾ ਉਹਨਾਂ ਕੋਲੇ ਇਨਫੋਰਮੇਸ਼ਨ ਸੀਗੀ ਉਹ ਸਾਡੀਆਂ ਹੀ ਜਿਹੜੀਆਂ ਭੇਜੀਆਂ ਹੋਈਆਂ ਚਿੱਠੀਆਂ ਤੇ ਸਾਡੇ ਭੇਜੇ ਹੋਏ ਜਿਹੜੇ ਪੱਤਰ ਨੇ ਉਹਨਾਂ ਨੇ ਇਹ ਸਾਰਾ ਕੁਝ ਨਾਲ ਲਾ ਕੇ ਭੇਜਿਆ ਮੇਰੇ ਕਹਿਣ ਦਾ ਭਾਵ ਵੀ ਸਿਰਫ ਬਿਆਨ ਦੇ ਕੇ ਤੇ ਇੱਥੇ ਸ਼ਹਿਰ ਚ ਲੱਡੂ ਵੰਡ ਕੇ ਬੈਨਰ ਲਾ ਤੇ ਕਿਸ ਤਰੀਕੇ ਨਾਲ ਲੋਕਾਂ ਨੂੰ ਗਮਰਾਹ ਕਰਿਆ ਗਿਆ ਇੱਕ ਵੀ ਲੈਟਰ ਇਥੋਂ ਜਿਹੜੀ ਰੇਲਵੇ ਡਿਪਾਰਟਮੈਂਟ ਨੂੰ ਨਹੀਂ ਗਈ ਜੇ ਕੋਈ ਜਿਹਾ ਮੁੱਦਾ ਹੁੰਦਾ ਤਾਂ ਇਹਦੇ ਚ ਸਭ ਤੋਂ ਪਹਿਲਾਂ 서ਬ ਡਿਵੀਜ਼ਨ ਸਾਡੇ ਐਸ ਡੀ ਐਮ ਸਾਹਿਬ ਸਾਡੇ ਤਹਿਸੀਲਦਾਰ ਸਾਹਿਬ ਡੀ ਸੀ ਸਾਹਿਬ ਇਹ ਸਾਰੇ ਵਕੋ ਵਕ ਜਿੰਨੇ ਵੀ ਡਿਪਾਰਟਮੈਂਟ ਇਹਦੇ ਅਧੀਨ ਆਉਂਦੇ ਨੇ ਚਾਹੇ ਉਹ ਰੇਲਵੇ ਡਿਪਾਰਟਮੈਂਟ ਹੋਵੇ ਚਾਹੇ ਉਹ ਪੀ ਡਬਲਯੂ ਡੀ ਡਿਪਾਰਟਮੈਂਟ ਹੋਵੇ ਚਾਹੇ ਉਹ ਸਾਡਾ ਬਿਜਲੀ ਡਿਪਾਰਟਮੈਂਟ ਹੋਵੇ ਚਾਹੇ ਉਹ ਸਾਡਾ ਫੋਰੈਸਟ ਵਿਭਾਗ ਹੋਵੇ ਸਾਰੇ ਆਫੀਸਰਸ ਨੂੰ ਬੁਲਾ ਕੇ ਉਹਨਾਂ ਦੀ ਜੁਆਇੰਟਲੀ ਕਮੇਟੀ ਬਣਦੀ ਆ ਫਿਰ ਉਹ ਕਿਸੇ ਚੀਜ਼ ਨੂੰ ਡਿਸਾਈਡ ਕਰਦੇ ਨੇ ਫਿਰ ਉਹ ਆਪਣੀ ਰਿਪੋਰਟ ਭੇਜਦੇ ਨੇ ਇਹੀ ਸਾਰੀ ਚੀਜ਼ ਆ ਤੁਹਾਡੇ ਸਾਹਮਣੇ ਲਈ ਬੈਠਾ ਮੈਂ ਇਹਦੇ ਚ ਉਹਨਾਂ ਨੇ ਬਿਲਕੁਲ ਕਲੀਅਰ ਲਿਖਿਆ ਵੀ ਅੱਜ ਤੱਕ ਸਾਡੇ ਕੋਲੇ ਇੱਕ ਵੀ ਪੱਤਰ ਨਹੀਂ ਆਇਆ ਸਾਡੇ ਕੋਲੇ ਜਿਹੜਾ ਪੱਤਰ ਆਇਆ ਇਹ ਉਸ ਟਾਈਮ ਦੇ ਜੋ ਮੈਂ ਸੀਗਾ ਦਲਵੀਰ ਸਿੰਘ ਗੋਲਡੀ ਦੇ ਸਮੇਂ ਜਿਹੜਾ ਇਹ ਲੈਟਰ ਸਾਡੇ ਆਈ ਸੀ ਇਹੀ ਨਕਸ਼ਾ ਜਿਹੜਾ ਅਸੀਂ ਬਣਵਾ ਕੇ ਭੇਜਿਆ ਸੀ ਅੱਜ ਤੱਕ ਉਸ ਤੋਂ ਬਾਅਦ ਕੋਈ ਵੀ ਇਹਦੇ ਤੇ ਚਰਚਾ ਨਹੀਂ ਹੋਈ ਇਹ ਇੰਨਾ ਕੁ ਵਧੀਆ ਅੰਡਰਪਾਸ ਆਪਾਂ ਨੇ ਤਿਆਰ ਕਰਿਆ ਸੀਗਾ ਜਿਹਦੇ ਚ ਸਦਰ ਬਾਜ਼ਾਰ ਨੂੰ ਜਾਣ ਵਾਲੀ ਸੜਕ ਯਾਨੀ ਕਿ ਸਾਡੇ ਸਦਰ ਬਾਜ਼ਾਰ ਦੀ ਇੱਕ ਵੀ ਦੁਕਾਨ ਨੂੰ ਨੁਕਸਾਨ ਨਹੀਂ ਸੀ ਹੋਣਾ ਜਿਹੜੀਆਂ ਉਸ ਰੇਲਵੇ ਲਾਈਨ ਦੇ ਬਿਲਕੁਲ ਉੱਪਰ ਦੁਕਾਨਾਂ ਨੇ ਉਹਨਾਂ ਦੇ ਸਾਹਮਣੇ ਵੀ 3-3 ਮੀਟਰ ਦੀ ਦੋਨੇ ਪਾਸੇ ਜਗ੍ਹਾ ਛੱਡੀ ਗਈ ਸੀ ਵੀ ਕਿਸੇ ਵੀ ਦੁਕਾਨਦਾਰ ਵੀਰ ਨੂੰ ਕੋਈ ਪ੍ਰੋਬਲਮ ਨਾ ਹੋਵੇ ਬੜੀ ਸੰਜੀਦਗੀ ਨਾਲ ਕਿਉਂਕਿ ਮੈਂ ਤਾਂ ਇੱਥੇ ਜੰਮਿਆ ਇੱਥੇ ਮਰਨਾ ਮੈਨੂੰ ਕੱਲੀ-ਕੱਲੀ ਦੁਕਾਨਦਾਰ ਭਰਾ ਨਾਲ ਲੱਭਦਾ ਜਿਹੜਾ ਨਾਤਾ ਤੇ ਮੈਂ ਕਿਸੇ ਦਾ ਕੰਮ ਨਹੀਂ ਖਰਾਬ ਕਰਨਾ ਚਾਹੁੰਦਾ ਸੀ ਤਾਂ ਇਸੇ ਕਰਕੇ ਜਿਹੜੀ ਵਧੀਆ ਤਰੀਕੇ ਨਾਲ ਇੱਕ ਪਲਾਨ ਬਣਾ ਕੇ ਉਹਨਾਂ ਨੂੰ ਭੇਜਿਆ ਸੀ ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਕਿ ਆ ਦੇਖੋ ਇਹ ਲੈਟਰ ਕਦੋਂ ਦੀ ਗਈ ਹੋਈ ਆ 30 10 2018 ਦੀ 30 10 2018 ਦੀ ਉਸ ਤੋਂ ਬਾਅਦ ਅੱਜ ਤੱਕ ਕੋਈ ਵੀ ਉਸ ਡਿਪਾਰਟਮੈਂਟ ਨੂੰ ਅੰਡਰ ਬ੍ਰਿਜ ਬਣਾਉਣ ਵਾਸਤੇ ਓਵਰ ਬ੍ਰਿਜ ਬਣਾਉਣ ਵਾਸਤੇ ਕੋਈ ਵੀ ਉਹਨਾਂ ਕੋਲੇ ਕੋਈ ਕਾਗਜ਼ ਨਹੀਂ ਪਹੁੰਚਿਆ ਸਰਟੀਫਾਈਡ ਕਾਪੀ ਹੈ ਜੀ ਆਫੀਸਰਸ ਵੱਲੋਂ ਇਹ ਆ ਤੁਹਾਡਾ ਆਪਣੇ ਛੋਟੇ ਭਰਾ ਦਲਵੀਰ ਸਿੰਘ ਗੋਲਟੀ ਦਾ ਲੈਟਰ ਪੈਡ ਜਿਹੜੀ ਉਹਨੇ ਇਹ ਸਾਰਾ ਪ੍ਰਪੋਜ਼ਲ ਬਣਾ ਕੇ ਭੇਜਿਆ ਸੀਗਾ ਇਹ ਲੈਟਰ ਤੁਸੀਂ ਦੇਖ ਸਕਦੇ ਹੋ 10 12 18 ਦੀ ਹੈ ਜੀ ਤੇ ਉਸ ਤੋਂ ਬਾਅਦ ਇਹਦੇ ਤੇ ਕਾਰਵਾਈ ਹੁੰਦੀ ਆ ਫਿਰ ਇਹ ਡਿਪਟੀ ਕਮਿਸ਼ਨਰ ਸੰਗਰੂਰ ਸਾਹਿਬ ਦੀ ਪੱਤਰ ਆ ਜੀ ਜਿਹੜਾ ਉਸ ਸਮੇਂ ਰੇਲਵੇ ਡਿਪਾਰਟਮੈਂਟ ਨੂੰ ਗਿਆ ਅੰਬਾਲੇ ਵਿਖੇ ਇਹ ਸਪੈਸ਼ਲ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਲਿਖਿਆ ਗਿਆ ਵੀ ਇਸ ਸਬੰਧੀ ਵਿੱਚ ਦਲਵੀਰ ਸਿੰਘ ਗੋਲਡੀ ਜੋ ਐਮਐਲਏ ਨੇ ਉਹਨਾਂ ਨੇ ਸਾਰੇ ਆਪਣੇ ਐਮਸੀ ਸਾਹਿਬਾਨਾਂ ਨਾਲ ਲੋਕਲ ਜਿੰਨੇ ਵੀ ਡਿਪਾਰਟਮੈਂਟਸ ਨੇ ਉਹਨਾਂ ਨਾਲ ਜਿੰਨੇ ਵੀ ਬੰਦੇ ਨੇ ਉਹਨਾਂ ਨਾਲ ਗੱਲ ਕਰਕੇ ਇਹ ਮਤਾ ਪਾ ਕੇ ਸਾਨੂੰ ਇਹ ਭੇਜਿਆ ਆ ਦੇਖੋ ਫਿਰ ਉਸ ਤੋਂ ਬਾਅਦ ਐ ਮੀਟਿੰਗ ਹੁੰਦੀ ਹੁੰਦੀ ਆ ਜਦੋਂ ਕੋਈ ਵੀ ਕਿਸੇ ਪ੍ਰੋਜੈਕਟ ਦੀ ਰੂਪਰੇਖਾ ਤਿਆਰ ਹੁੰਦੀ ਆ ਤਾਂ 서ਬ ਡਿਵੀਜ਼ਨ ਡੀਸੀ ਸਾਹਿਬ ਤਹਿਸੀਲਦਾਰ ਸਾਹਿਬ ਸਾਰੇ ਇਸ ਤਰੀਕੇ ਨਾਲ ਮੀਟਿੰਗ 'ਚ ਬਹਿੰਦੇ ਨੇ ਸਾਈਨ ਕਰਦੇ ਨੇ ਇੱਕ ਵੀ ਅਜਿਹਾ ਪੱਤਰ ਨਹੀਂ ਅੱਜ ਤੱਕ ਉਹਨਾਂ ਨੂੰ ਜਿਹੜੇ ਪਿਛਲੇ 4 ਸਾਲ ਆਮ ਆਦਮੀ ਦੀ ਸਰਕਾਰ ਆ ਪਹਿਲਾਂ ਵੀ ਜੁਮਲੇ ਮਾਰ ਮਾਰ ਕੇ ਉਹਨਾਂ ਨੇ ਸਰਕਾਰ ਲਿਆਂਦੀ ਸੀ ਅੱਜ ਵੀ ਧੂਰੀ ਕਿਉਂਕਿ ਉਹਨਾਂ ਨੂੰ ਧੂਰੀ ਨਾਲ ਕਿਉਂ ਪਿਆਰ ਹੋਊਗਾ ਉਹਨਾਂ ਨੇ ਤਾਂ ਐਤਕੀ ਉਰੋਂ ਇਲੈਕਸ਼ਨ ਲੜ ਲਈ ਉਹਨ ਕਿਸੇ ਤੋਂ ਵੋਟ ਮੰਗਣ ਦੀ ਉਹਨਾਂ ਨੂੰ ਲੋੜ ਨਹੀਂ ਪਈ 2014 ਤੋਂ ਲੈ ਕੇ ਹੁਣ ਤੱਕ ਪਾਵਰ ਚ ਹੀ ਰਹੇ ਨੇ ਪਰ ਮੈਨੂੰ ਇੱਕ ਵੀ ਪ੍ਰੋਜੈਕਟ ਨਮਾ ਤੂਰੀ ਦੇ ਵਿੱਚ ਦਿਖਾ ਦਿਓ ਕੋਈ ਇੱਕ ਸਿੰਗਲ ਪ੍ਰੋਜੈਕਟ ਆ ਜਿਹੜਾ ਸਭ ਤੋਂ ਵੱਡੀ ਗੱਲ ਸੀ ਅੰਡਰਪਾਸ ਵਾਲੀ ਇਹ ਕਿਉਂ ਨਹੀਂ ਬਣਵਾ ਰਹੇ ਗੋਲਡੀ ਵਾਲਾ ਪ੍ਰੋਜੈਕਟ ਕਿਉਂਕਿ ਇਹ ਤਾਂ ਫਿਰ ਗੋਲਡੀ ਦਾ ਨਾਮ ਆ ਜਾਊਗਾ ਇਹਨੂੰ ਡਿਮੋਲਿਸ਼ ਕਰਨ ਦੇ ਚੱਕਰ ਦੇ ਵਿੱਚ ਉਹ ਸਿਰਫ ਹਵਾਈ ਗੱਲਾਂ ਚ ਵੀ 54 ਕਰੋੜ ਰੁਪਇਆ ਅਸੀਂ ਖੁਦ ਲਾ ਦਾਂਗੇ ਪਿੱਛੇ ਜੇ ਤੁਹਾਨੂੰ ਯਾਦ ਹੋਣਾ ਮਾਨਯੋਗ ਸਾਡੇ ਸੈਂਟਰ ਵਜ਼ੀਰ ਰਵਨੀਤ ਸਿੰਘ ਬਿੱਟੂ ਉਹਨਾਂ ਦਾ ਵੀ ਇੱਕ ਬਿਆਨ ਆਇਆ ਸੀਗਾ ਫਿਰ ਇਹ ਦੋਨੇ ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਹੋਟ ਲੱਗੀ ਲੱਡੂ ਵੰਡਣ ਦੀ ਬੈਨਰ ਲਾਉਣ ਦੀ ਮੈਂ ਉਹ ਭਰਾਵਾਂ ਤੋਂ ਪੁੱਛਣਾ ਚਾਹਣਾ ਜਿਨ੍ਹਾਂ ਨੇ ਵਿਚਾਰਿਆਂ ਨੇ ਬੈਨਰ ਲਾਏ ਸੀ ਲੱਡੂ ਵੰਡੇ ਸੀ ਵੀ ਓਰੇਤਾ ਜੀ ਓਵਰ ਬ੍ਰਿਜ ਬਣ ਰਿਹਾ ਉਹਨਾਂ ਦੇ ਦਿਲ ਤੇ ਕੀ ਬੀਤੂਗੀ ਧੂਰੀ ਸ਼ਹਿਰ ਨਿਵਾਸੀਆਂ ਦੇ ਦਿਲ ਤੇ ਕੀ ਬੀਤੂਗੀ ਤੇ ਮੈਂ ਦਾਅਵੇ ਨਾ ਕਹਿਣਾ ਵੀ ਇਹ ਗੁਰੂ ਮਹਾਰਾਜ ਕਿਰਪਾ ਕਰਨ ਤੋੜਾ ਬੱਚਾ ਤੁਹਾਡਾ ਭਰਾ ਅਗਲੀ ਵਾਰ ਜਦੋਂ ਸਰਕਾਰ ਚ ਆਇਆ ਇਹ ਆਪਣੇ ਹਿੱਸੇ ਚ ਲਿਖਿਆ ਹੋਇਆ ਇਹ ਜਿਹੜਾ ਬ੍ਰਿਜ ਬਾਨਾ ਤੇ ਇਹਦੇ ਨਾਲ ਨਾਲ ਇੱਕ ਇੱਕ ਲੀਟਰ ਇੱਕ ਇੱਕ ਲੈਟਰ ਜਿਹੜੀ ਕਾਰਵਾਈ ਇੰਨੇ ਸਾਲਾਂ ਚ ਜਾਨੀ ਕਿ ਚਲਾਈ ਮੈਂ ਉਹ ਸਾਰੀਆਂ ਇਹਦੇ ਵਿੱਚ ਨਹੀਂ ਜੀ ਕੱਲੇ-ਕੱਲੇ ਵਿਭਾਗ ਦੀ ਜਿਹੜੀ ਚਿੱਠੀ ਇਹਦੇ ਨਾਲ ਲੱਗੀ ਹੋਈ ਆ ਕਿਸ ਤਰੀਕੇ ਨਾਲ ਕਿੰਨੀ ਕੋਸਟ ਲੱਗਣੀ ਆ ਕਿੰਨੀ-ਕਿੰਨੀ ਜਗ੍ਹਾ ਛੱਡ ਰੀਆਂ ਕਿਵੇਂ ਨਕਸ਼ਾ ਪਲਾਨ ਬੰਨਣਾ ਤੇ ਕਿਹੜੀ-ਕਿਹੜੀ ਚੀਜ਼ ਆ ਜਿਹੜੀ ਇਦੇ ਚ ਸਾਰਾ ਪੈਸਾ 10 ਕਰੋੜ 38 ਲੱਖ ਰੁਪਇਆ ਉਸ ਸਮੇਂ ਦੀ ਸਾਡੀ ਸਰਕਾਰ ਜਿਹੜਾ ਦੇ ਰਹੀ ਸੀ ਇਸ ਚੀਜ਼ ਨੂੰ ਲੈ ਕੇ ਆ ਸਾਰੇ ਅਫਸਰ ਸਹਿਬਾਨਾਂ ਦੇ ਉਸ ਮੌਕੇ ਤੇ ਕੱਲਾ ਕੱਲਾ ਪੇਜ ਸਰਟੀਫਾਈਡ ਆ ਜੀ ਮੈਂ ਤੁਹਾਨੂੰ ਸਾਰਿਆਂ ਨੂੰ ਕੱਲੀ ਕੱਲੀ ਕਾਪੀ ਜਿਹੜੀ ਇਹ ਦਊਂਗਾ ਗੱਲ ਆ ਇਹ ਅੰਡਰਪਾਸ ਦੀ ਗੱਲ ਨਹੀਂ ਆਪਾਂ ਤਾਂ ਬਹੁਤ ਵੱਡੀਆਂ ਵੱਡੀਆਂ ਉਮੀਦਾਂ ਲਾਈਆਂ ਹੋਈਆਂ ਸੀ ਕਿ ਸਾਡੇ ਦੋਲੇ ਵਾਲੇ ਫਾਟਕ ਸਾਡੇ ਪਲਵਾਨ ਵਾਲੇ ਫਾਟਕ ਸਾਨੂੰ ਸਾਰੇ ਪਾਸਿਓਂ ਸ਼ਹਿਰ ਨੂੰ ਫਾਟਕਾਂ ਨੇ ਘੇਰ ਰੱਖਿਆ ਤੁਸੀਂ ਆ ਦੇਖੋ ਵੀ ਇੱਕ ਜ਼ਿੰਮੇਵਾਰ ਬੰਦਾ ਇੱਕ ਪੰਜਾਬ ਦਾ ਮੁੱਖ ਮੰਤਰੀ ਕਿਸ ਤਰੀਕੇ ਨਾਲ ਜਿਹੜਾ ਆਪਦੀ ਜਨਤਾ ਨੂੰ ਆਪਦੇ ਆਵਾਮ ਨੂੰ ਜਿਹੜਾ ਧੋਖੇ ਚ ਰੱਖਦਾ ਸਿਰਫ ਸਮਾ ਨਗਾਉਣ ਦੇ ਚੱਕਰ ਚ 4 ਸਾਲ ਹੋ ਗਏ ਨੇ ਕਰ ਸਾਧ ਅਫਸਰ ਤੋਂ ਪੁੱਛ ਲਓ ਡੀਸੀ ਸਾਹਿਬ ਤੋਂ ਪੁੱਛ ਲਓ ਵੀ ਤੁਸੀਂ ਕੋਈ ਵੀ ਇੱਕ ਵੀ ਚਿੱਠੀ ਪੱਤਰ ਕੋਈ ਰੇਲਵੇ ਵਿਭਾਗ ਨੂੰ ਭੇਜਿਆ ਹੋਵੇ ਤਾਂ ਦੱਸਣ ਹੁਣ ਤੁਹਾਡੇ ਸਵਾਲ ਮੈਂ ਲਵਾਂਗਾ ਜੀ ਜਿਹੜਾ 54000 ਕਰੋੜ ਰੁਪਇਆ ਕਹਿੰਦੇ ਸ਼ੇਰ ਆਇਆ ਰੇਲਵੇ ਨੂੰ ਮਜੂਰ ਕਰਤਾ 55 55 ਕਰੋੜ ਰੁਪਇਆ ਉਹ ਕਿੱਥੇ ਫਿਰ ਕੀ ਹੋਈ ਆ ਤੁਹਾਡੇ ਸਾਹਮਣੇ ਬਿਲਕੁਲ ਹਕੀਕਤ ਹੈ ਜੀ ਇਹ 5126 ਦੀ ਲੈਟਰ ਆ ਇਹ ਅਸੀਂ ਨੇ ਇਹ ਭੇਜਿਆ ਸੀ ਵੀ ਇਹਦਾ ਅੱਜ ਤੱਕ ਦਾ ਸਟੇਟਸ ਦੱਸੋ ਵੀ ਕੀ ਆ ਤਾਂ ਉਹਨਾਂ ਨੇ ਸਾਰੀਆਂ ਅੱਜ ਤੱਕ ਜਿਵੇਂ ਸਾਡੀ ਗਵਰਨਮੈਂਟ ਦੇ ਵਿੱਚ ਅਸੀਂ ਨੇ ਸਾਰੀ ਚਿੱਠੀ ਪੱਤਰ ਭੇਜੇ ਹੋਏ ਨੇ ਉਹਨਾਂ ਨੇ ਸਾਰੇ ਨਾਲ ਲਾ ਕੇ ਭੇਜੇ ਹੋਏ ਨੇ ਉਸ ਤੋਂ ਬਿਨਾ ਇੱਕ ਵੀ ਲੈਟਰ ਉਹਨਾਂ ਕੋਲੇ ਨਹੀਂ ਗਈ ਉਹਨਾਂ ਤੋਂ ਕੋਈ ਯਾਨੀ ਕਿ ਦੇਖੋ ਇਹ ਸੈਂਟਰ ਅਧੀਨ ਮਹਿਕਮਾ ਆਉਂਦਾ ਉਹਨਾਂ ਤੋਂ ਪਰਮਿਸ਼ਨ ਤਾਂ ਲੈਣੀ ਪਊਗੀ ਨਾ ਕੱਲੀ ਸਟੇਟ ਗਵਰਨਮੈਂਟ ਤਾਂ ਇੱਥੇ ਬਣਾ ਨਹੀਂ ਸਕਦੀ ਤਾਂ ਮੇਰੇ ਕਹਿਣ ਦਾ ਮਤਲਬ ਇਹ ਚੀਜ਼ ਕਰਨ ਨੂੰ ਘੱਟੋ ਘੱਟ ਜੇ ਅੱਜ ਵੀ ਉਹ ਸ਼ੁਰੂ ਕਰਦੇ ਨੇ ਤਾਂ ਤਕਰੀਬਨ 1 ਸਾਲ ਦਾ ਸਮਾਂ ਲੱਗੂਗਾ ਯਾਨੀ ਕਿ ਮਨਜ਼ੂਰੀਆਂ ਲੈਂਦਿਆਂ ਨੂੰ ਸਾਰੀਆਂ ਚੀਜ਼ਾਂ ਕਰਨ ਦੇ ਪਰ ਮੈਂ ਬੜਾ ਹੈਰਾਨ ਹੋਇਆ ਇਸ ਚੀਜ਼ 'ਚ ਜਦੋਂ ਇਹ ਆਰਟੀਆਈ ਮੇਰੇ ਕੋਲੇ ਆਈ ਵੀ ਉਹਨਾਂ ਨੇ ਅਜੇ ਤੱਕ ਇੱਕ ਵੀ ਚਿੱਠੀ ਪੱਤਰ ਕੋਈ ਇਹਦੇ ਤੇ ਕੰਮ ਹੀ ਨਹੀਂ ਹੋਇਆ ਸਿਰਫ ਗੁੰਮਰਾਹ ਕਰਿਆ ਲੋਕਾਂ ਨੂੰ ਨਹੀਂ ਤੇ ਬਿੱਟੂ ਜਿਹੜਾ ਬਿਆਨ ਕੀਤਾ ਉਹ ਸਹੀ ਹੈ ਮੈਂ ਉਹ ਖੈਰ ਉਹਨਾਂ ਦਾ ਬਿਆਨ ਮੈਂ ਬਹੁਤਾ ਸੁਣਿਆ ਨਹੀਂ ਵੀ ਉਹ ਕਿਸ ਚੀਜ਼ ਦੇ ਉੱਤੇ ਗੱਲ ਕਰੀ ਸੀ ਪਰ ਹਕੀਕਤ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਵੀ ਅੱਜ ਤੱਕ ਇਹਦੇ ਤੇ ਸਿਰਫ ਬਿਆਨਾਂ ਬਿਆਨਾਂ ਦੇ ਉੱਤੇ ਹੀ ਜਿਹੜਾ ਰੈਲੀਆਂ ਦੇ ਵਿੱਚ ਸਬੋਧਨ ਕਰਦੇ ਹੀ ਬਿਆਨ ਨੇ ਗਰਾਉਂਡ ਰਿਐਲਿਟੀ ਜ਼ੀਰੋ ਆ ਇੱਕ ਵੀ ਚੀਜ਼ ਇਹਦੇ ਤੇ ਇਹ ਸਰਕਾਰ ਨੇ ਨਹੀਂ કરી ਕੋਈ ਛੋਟੀ ਵੱਡੀ ਤੁਹਾਡੇ ਚੋਂ ਇੱਕ ਕਮੇਟੀ ਬਣੀ ਸੀ ਹੁਣ ਕੋਈ ਕਮੇਟੀ ਨਹੀਂ ਬਣੀ ਕੋਈ ਕੋਈ ਕਮੇਟੀ ਕਨਸਟੀਟਿਊਟ ਨਹੀਂ ਹੋਈ ਕੋਈ ਇੱਕ ਵੀ ਚਿੱਠੀ ਪੱਤਰ ਕਿਸੇ ਪਾਸੇ ਨੂੰ ਨਹੀਂ ਗਿਆ ਆ ਸਾਰਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਿੰਨੇ ਵੀ ਅੱਜ ਤੱਕ ਦੀ ਕਾਰਵਾਈ ਆ ਉਹ ਸਾਰੀ ਆ ਕੱਲੇ-ਕੱਲੇ ਪੇਜ ਦੇ ਉੱਤੇ ਜਿਹੜੀ ਦਿੱਤੀ ਹੋਈ ਆ ਆ ਲਾਸਟ ਪੇਜ ਵੀ ਤੁਸੀਂ ਜੇ ਦੇਖੋਗੇ ਟੈਂਟੇਟਿਵ ਕੋਸਟ ਵਰਕ ਪ੍ਰੋਵੀਜ਼ਨ ਆਫ ਲਿਮਟਿਡ ਹਾਈਟ ਸਬਵੇ ਆਫ ਸਾਈਜ਼ 5 ਮੀਟਰ 3.6 ਲੈਵਲ ਕ੍ਰੋਸਿੰਗ ਸੀ ਬਾਟ ਦਾ ਇਹ ਯਾਨੀ ਕਿ ਸਾਡੀ ਲਾਸਟ ਲੈਟਰ ਉਹਨਾਂ ਕੋਲੇ ਯਾਨੀ ਕਿ ਉਸ ਤੋਂ ਬਾਅਦ ਇਹਦੇ ਤੇ ਕੋਈ ਵਿਚਾਰ ਚਰਚਾ ਨਹੀਂ ਸੀ ਹੋਈ ਤੇ ਜਿਹੜਾ ਇਹ ਅੰਡਰਪਾਸ ਬਣਨਾ ਸੀ ਇਹਦੇ ਨਾਲ ਇੱਕ ਵੀ ਦੁਕਾਨ ਨੂੰ ਨੁਕਸਾਨ ਨਹੀਂ ਸੀ ਹੋਣਾ ਸਾਡੇ ਸ਼ਹਿਰ ਨੂੰ ਨੁਕਸਾਨ ਨਹੀਂ ਸੀ ਹੋਣਾ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆਪਣੇ ਯਾਨੀ ਕਿ ਟਰੱਕ ਵਗੈਰਾ ਨਹੀਂ ਇੱਥੋਂ ਦੀ ਲੰਘ ਸਕਦੇ ਸੀ ਕਿਉਂਕਿ ਉਹ ਬਾਜ਼ਾਰ ਚ ਵੈਸੇ ਵੀ ਨਹੀਂ ਜਾਂਦੇ ਜਿੰਨੇ ਆਪਾਂ ਟਰੈਕਸ ਵਗੈਰਾ ਕਹਿ ਦਿੰਨੇ ਆ ਉੱਚੀਆਂ ਗੱਡੀਆਂ 5 ਮੀਟਰ ਦੀ ਹਾਈਟ ਚ ਉਹ ਸਾਰੀਆਂ ਉਹਦੇ ਵਿੱਚ ਦੀ ਪਾਸ ਹੋਣੀਆਂ ਸੀ ਸੋ ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਅੱਜ ਤੱਕ ਜੋ ਤੁਸੀਂ ਨਹੀਂ ਕਰਤਾ ਉਹ ਕਰਤਾ ਪਰ ਇਹ ਲੁੱਕ ਇਹ ਕੋਈ ਗੋਲਡੀ ਦਾ ਮੁੱਦਾ ਨਹੀਂ ਇਹ ਕੋਈ ਕਾਂਗਰਸ ਪਾਰਟੀ ਦਾ ਮੁੱਦਾ ਨਹੀਂ ਇਹ ਪੂਰੇ ਧੂਰੀ ਦੀ ਆਬਾਦ ਦਾ ਮੁੱਦਾ ਸਾਡਾ ਸ਼ਹਿਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਜੇ ਮੁੱਖ ਮੰਤਰੀ ਸਾਹਿਬ ਇਹ ਵੀ ਨਹੀਂ ਕਰ پا ਰਹੇ ਤਾਂ ਮੈਨੂੰ ਲੱਗਦਾ ਵੀ ਇਸ ਤੋਂ ਮਾੜੀ ਤੇ ਸ਼ਰਮ ਵਾਲੀ ਗੱਲ ਕੋਈ ਨਹੀਂ ਗੁੰਮਰਾਹ ਕਰਨ ਦੀ ਬਜਾਏ ਹਕੀਕਤ ਦੇ ਉੱਤੇ ਜਿਹੜਾ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਤੇ ਇਹ ਲੋਕਾਂ ਦਾ ਫਾਇਦਾ ਹੋਊਗਾ ਹਜੇ ਤੁਹਾਡੇ ਕੋਲ ਸਾਲ ਹੈਗਾ ਕਿਰਪਾ ਕਰਕੇ ਕਿਰਪਾ ਕਰਕੇ ਜਿਹੜਾ ਇਹ 10 ਕਰੋੜ 38 ਲੱਖ ਰੁਪਏ ਵਾਲਾ ਅੰਡਰਪਾਸ ਹੈ ਬਣਾ ਦਿਓ ਸਾਰਾ ਸ਼ਹਿਰ ਇਹਦੇ ਤੇ ਖੁਸ਼ ਆ ਸਾਰੀ ਜਨਤਾ ਇਹਦੇ ਤੇ ਖੁਸ਼ ਆ ਸਿਰਫ ਲਫਾਫੇबाजी ਸ਼ੋਸ਼ੇबाजी ਜਿਹੜੀ ਤੇ ਮੈਂ ਆਮ ਆਦਮੀ ਦੇ ਵਰਕਰਾਂ ਨੂੰ ਕਹਿਣਾ ਵੀਰੋ ਪਹਿਲਾਂ ਪੁਖਤਾ ਜਾਣਕਾਰੀ ਲੈ ਲਿਆ ਕਰੋ ਐਵੇਂ ਬਿਨਾ ਮਤਲਬ ਹਜੇ ਤਾਂ ਤੁਸੀਂ ਹਲਵਾਈਆਂ ਦੇ ਲੱਡੂ ਵਾਲੇ ਪੈਸੇ ਵੀ ਨਹੀਂ ਦਿੱਤੇ ਹੋਣੇ ਵੀ ਉਹ ਕਿੱਧਰ ਜਾਨੀ ਕਿ ਕੋਈ ਚਿੱਠੀ ਪੱਤਰ ਕਿਸੇ ਨੂੰ ਮਿਲਿਆ ਕਿ ਨਹੀਂ ਮਿਲਿਆ ਠੀਕ ਹੈ ਨਾ ਤਾਂ ਮੈਨੂੰ ਲੱਗਦਾ ਵੀ ਇਹਦੇ ਨਾਲੋਂ ਵੱਧ ਜਿਹੜੀ ਹੋਰ ਕੋਈ ਉਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਨਹੀਂ ਹੋਣੀ ਜਦੋਂ ਉਹ ਜਿਹੜੇ ਲੱਡੂ ਵੰਡਣ ਆਲੇ ਨੇ ਬੈਨਰ ਲਾਉਣ ਆਲੇ ਨੇ ਵਿਚਾਰੇ ਇਕੱਲੇ ਇਕੱਲੇ ਚੌਂਕ 'ਚ ਬੈਨਰ ਲਾਤਾ ਹੋੜ ਲੱਗੀ ਇਹਨਾਂ 'ਚ ਵੀ ਆਹ ਤਾਂ ਅਸੀਂ ਨਹੀਂ ਕਰਤਾ ਜੀ ਸਾਰਾ ਕੰਮ ਉਹਨੂੰ ਵੀ ਸਾਲ ਲੰਘ ਗਿਆ ਤੇ ਅੱਜ ਜਿਹੜਾ ਹਕੀਕਤ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਤੁਹਾਡੇ ਸਾਰੇ ਤੁਸੀਂ ਪਾਸ ਕਰਾਇਆ ਜੀ